ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Babbal Kaur. ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਸਰਸ ਮੇਲੇ ਤੇ ਪਟਿਆਲੇ। ਤੁਹਾਨੂੰ ਪਤਾ ਜੀ ਮੈਂ ਪਟਿਆਲੇ ਤੋਂ ਹੀ ਆ ਤੇ ਮੇਰੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਮੇਲਾ ਸਰਸ ਮੇਲਾ, ਜਿਹੜਾ ਕਿ ਸ਼ੀਸ਼ ਮਹਿਲ ਦੇ ਵਿੱਚ ਚੱਲ ਰਿਹਾ। ਆਹ ਹੈਗੀ ਆ ਐਂਟਰੀ ਤੇ ਜੇ ਤੁਸੀਂ ਇਹ ਇੱਥੇ ਵਿਜ਼ਿਟ ਕਰਨਾ, ਮੇਲਾ ਦੇਖਣਾ, ਟਿਕਟ ਹੈਗੀ ਆ ਓਨਲੀ 20 ਰੁਪੀਸ, ਸਿਰਫ 20 ਰੁਪਏ 'ਚ ਸਾਰਾ ਮੇਲਾ ਦੇਖ ਕੇ ਜਾਓ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲੱਗੀਆਂ, ਬਹੁਤ ਸੋਹਣਾ ਐਗਜੀਬਿਸ਼ਨ ਅੰਦਰ। ਆਜੋ ਜੀ, ਅੰਦਰ ਵੀ ਦਿਖਾਵਾਂਗੇ। ਇਹ ਹੈਗਾ ਜੀ ਟਿਕਟ ਘਰ, ਯਾਨੀ ਕਿ ਇੱਥੇ ਤੁਸੀਂ ਟਿਕਟ ਲੈ ਸਕਦੇ ਹੋ। ਟਿਕਟ ਓਨਲੀ 20 ਰੁਪੀਸ। ਲਾਈਨਾਂ ਲੱਗੀਆਂ ਹੋਈਆਂ, ਬਟ ਮੇਰੇ ਕੋਲ ਆਲਰੇਡੀ ਟਿਕਟ ਹੈਗੀ ਆ, ਮੈਂ ਜਾ ਰਹੀ ਹਾਂ ਅੰਦਰ। ਟਿਕਟ ਵੀ ਦਿਖਾਉਣੀ ਪਊਗੀ।
ਹੁਣ ਕਿਹੜੀ ਖੇਡ ਦਾ ਨੰਬਰ ਆ ਗਿਆ? ਆ ਜਿਹੜਾ 4 ਫੁੱਟ ਮੋਟਾ ਸਰੀਆ, ਇਹਦੀ ਨੰਗੇ ਗਲ ਤੇ ਕੁੰਡੀ ਬਣਾਈ ਜਾਣੀ ਆ। ਚੱਲ ਵੀ ਆ ਜਾ ਖਿਡਾਰੀਆ। ਓ ਚਲੋ ਬਠਿੰਡੇ ਵਾਲਿਓ ਨਹੀਂ। ਇਹ ਗੇਮ ਤੋਂ ਬਾਅਦ ਤੁਸੀਂ ਖਿਡਾਰੀਆਂ ਦਾ ਮਾਣ ਵੀ ਕਰਨਾ, ਜਿਹੜਾ ਤੁਸੀਂ 100 100 50 50 ਮਾਣ ਕਰਦੇ ਹੋ। ਇਹ ਖਾ ਪੀ ਕੇ ਭਲਵਾਨੀਆਂ ਹੁੰਦੀਆਂ। ਤਾੜੀ ਮਾਰ ਦਿਓ ਜ਼ੋਰ ਦੇ ਕਿਵੇਂ। ਹੁਣ ਛਾਲ ਲੱਗਣੀ ਆ ਮੰਜੇ ਪੌੜੀ ਵਾਲੀ। ਹੁਣ ਮੰਜੇ ਪੌੜੀ ਵਾਲੀ
ਦੀ ਟੀਮ ਆਈ ਹੋਈ ਆ।
ਵੀਰੋ, ਮੰਜੇ ਪੌੜੀ ਵਾਲੀ ਛਾਲ ਲੱਗਣੀ ਆ। ਇਹ ਜਿਹੜੀਆਂ ਛਾਲਾਂ, ਇਹ ਘਿਓ ਬਦਾਮ ਖਾ ਕੇ ਛਾਲਾਂ ਲੱਗਦੀਆਂ, ਹੋਰ ਚਾਹ ਪਾਣੀ ਪੀ ਕੇ ਛਾਲਾਂ ਨਹੀਂ ਲੱਗਦੀਆਂ।
ਕੱਲੀਆਂ ਮਿਰਚਾਂ ਰੱਖੀ ਬੈਠੇ ਹੋ ਭਰਾਵਾ, ਨਾਲ ਰੋਟੀ ਵੀ ਰੱਖ ਲੈਂਦੇ, ਲੰਚ ਹੀ ਹੋ ਜਾਂਦਾ।
ਇਹ ਦਿਖਾਈਓ ਕਾਹਦਾ ਅਚਾਰ ਆ, ਹੱਥ ਤੇ ਹੀ ਰੱਖ ਦਿਓ। ਇਹ ਗੋਲ ਜਿਹਾ ਦੱਸੋ ਕਾਹਦਾ ਅਚਾਰ ਆ?
ਮਿਕਸ ਅਚਾਰ।
ਹਾਏ, ਫੜੀ।
ਲਓ ਜੀ, ਹੁਣ ਇਹ ਮਿਰਚ ਦਾ ਅਚਾਰ ਟੇਸਟ ਕਰਨ ਲੱਗੀ ਆ, ਦੇਖਦੇ ਆ। ਖਾ ਚੱਲ।
ਰਾਜਸਥਾਨੀ।
ਕਿੰਨੀਆਂ ਕੁ ਮਿਰਚਾਂ ਲੱਗਦੀਆਂ ਨੂੰ?
ਮਿੱਠੀ ਪਈ ਆ।
ਮਿੱਠੀ ਹੈ? ਕੋੜੇ ਵਾਲੀ ਦੋ ਫਿਰ।
ਦੇਖ ਕੇ ਐਵੇਂ ਮਨ ਲਲਚਾਈ। ਨਾ ਭਰਾਵਾ, ਕੋੜੇ ਵਾਲੀ ਨਹੀਂ ਮੈਨੂੰ ਖਾਣੀ। ਇਹ ਕਾਸ ਦਾ ਅਚਾਰ ਆ?
ਆ ਦੇਖੋ, ਸੋ ਸਵੀਟ, ਕਿੰਨੇ ਘੈਂਟ ਨੇ। 3200 ਰੁਪਏ ਦੇ ਨੇ, ਪਰ ਰੇਟ ਬਹੁਤ ਘੈਂਟ। ਲਓ ਜੀ, ਆਪਾਂ ਚੱਲੀਏ ਅੱਗੇ। ਆ ਜਾ। ਮੇਲਾ ਬੜਾ ਸੋਹਣਾ ਹੈ। ਜੀ ਨਹੀਂ ਕਰਦਾ ਘਰ ਜਾਣ ਨੂੰ, ਪਰ ਹਲੇ ਆਪਾਂ ਜਾਂਦੇ ਵੀ ਨਹੀਂ।
ਆ ਦੇਖੋ, OMG। ਚੱਲ ਆ ਜਾ।
ਹੁਣ ਆਪਾਂ ਸਟੇਜ 'ਤੇ ਜਾ ਕੇ ਕੁਰਸੀਆਂ ਤੇ ਬੈਠਦੇ ਆ।
ਵਾਓ, ਨਾਈਸ। ਲਓ ਜੀ, ਮੇਲੇ ਨੂੰ ਸਾਫ਼ ਸੁਥਰਾ ਰੱਖੋ। ਇਹ ਹੈਗਾ ਸ਼ੀਸ਼ ਮਹਿਲ, ਪਟਿਆਲੇ ਦੇ ਵਿੱਚ ਹੈਗਾ ਇਹ ਬਣਿਆ ਹੋਇਆ ਸ਼ੀਸ਼ ਮਹਿਲ। ਬਹੁਤ ਵਧੀਆ ਪਲੇਸ ਹੈ, ਦੇਖਣ ਵਾਲੀਆਂ ਕਾਫੀ ਚੀਜ਼ਾਂ ਨੇ ਇੱਥੇ। ਤੁਸੀਂ ਜਦੋਂ ਵੀ ਵਿਜ਼ਿਟ ਕਰੋ ਪਟਿਆਲੇ ਦੇ ਵਿੱਚ ਤਾਂ ਤੁਸੀਂ ਸ਼ੀਸ਼ ਮਹਿਲ ਜ਼ਰੂਰ ਦੇਖਿਓ। ਇੱਥੇ ਮੇਲੇ ਲੱਗਦੇ ਹੀ ਰਹਿੰਦੇ ਨੇ ਤਕਰੀਬਨ। ਉਧਰ ਸਿੰਗਰ ਲੱਗਿਆ ਸਾਹਮਣੇ ਤੇ ਮੇਲਾ ਚੱਲ ਰਿਹਾ ਇਸ ਟਾਈਮ।
ਨਹੀਂ, ਇਹ ਪੇਂਡੂ ਕਲਚਰ।
ਵਾਹ ਜੀ ਵਾਹ, ਰੌਣਕਾਂ, ਰੌਣਕਾਂ, ਰੌਣਕਾਂ।
जी 1500 का जी, 1800 का जी, 2000।
ਉਹ ਮਟਕਿਆਂ ਵਾਲਾ ਕਿੰਨੇ ਦਾ ਪਰਾਂ? ਨੀਚੇ।
ये वाला 650, 650। दो मटके जिसमें, वही करो ना आप।
ਸਰਸ ਮੇਲੇ ਦੀਆਂ ਰੌਣਕਾਂ। ਆ ਦੇਖੋ, ਸਕੂਲਾਂ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ। ਲਓ ਜੀ ਦੋਸਤੋ, ਦੇਖੋ ਮੇਲਾ। ਇਹ ਮੇਲਾ ਸ਼ੀਸ਼ ਮਹਿਲ ਦੇ ਵਿੱਚ ਲੱਗਿਆ, ਸਰਸ ਮੇਲਾ। ਮੇਰੇ ਪਿੱਛੇ ਝੂਲੇ ਲੱਗੇ ਹੋਏ ਨੇ। ਆਹ ਦੇਖੋ ਉੱਪਰ, ਫੁੱਲ ਇੰਜੋਏ ਕਰ ਰਹੇ ਨੇ ਮੇਲੇ ਨੂੰ ਸਾਰੇ। ਤੇ ਮੈਂ ਵੀ ਸਵੇਰ ਦੀ, ਹੁਣ ਪੈਣਗੀਆਂ ਚੀਕਾਂ, ਹੁਣ ਦੇਖੋ ਚੀਕਾਂ ਮਾਰਨਗੇ। ਡਰ ਤਾਂ ਨਹੀਂ ਲੱਗ ਰਿਹਾ? ਡਰ ਤੇ ਨਹੀਂ ਲੱਗ ਰਿਹਾ? ਦਲੇਰ ਨੇ ਕਾਫੀ, ਇਹਨਾਂ ਨੂੰ ਡਰ ਨਹੀਂ ਲੱਗ ਰਿਹਾ। ਵੈਸੇ ਇਹਦੇ ਵਿੱਚ ਬਹਿ ਕੇ ਚੱਕਰ ਆਉਂਦੇ ਨੇ ਪੂਰੇ, ਬੰਦਾ ਘਬਰਾ ਜਾਂਦਾ ਹੈ। ਡਰ ਲੱਗ ਰਿਹਾ? All the best. Be confidence. ਲਓ ਜੀ, ਹੁਣ ਚੱਲ ਪਿਆ ਇਹ। ਹੁਣ ਦੇਖਦੇ ਆ ਚੀਕਾਂ ਦੀ ਆਵਾਜ਼ਾਂ ਆਣਗੀਆਂ ਉੱਪਰੋਂ। ਬਹੁਤ ਸੋਹਣਾ ਮੇਲਾ ਲੱਗਿਆ ਹੋਇਆ। ਤੇ ਆ ਪਿੱਛੇ ਤੁਸੀਂ ਦੇਖ ਰਹੇ ਹੋ, ਵੈਸੇ ਮੈਂ ਤੁਹਾਨੂੰ ਸਾਰਾ ਮੇਲਾ ਘੁਮਾ ਰਹੀ ਹਾਂ। ਆਹ ਪਿੱਛੇ ਭੀੜ ਹੀ ਭੀੜ ਹੈ ਕਾਫੀ, ਤੇ ਹਰ ਤਰ੍ਹਾਂ ਦੇ ਝੂਲੇ ਲੱਗੇ ਹੋਏ ਨੇ। ਖਾਣਾ ਹੈਗਾ, ਰਾਜਸਥਾਨੀ ਖਾਣਾ, ਜੋਧਪੁਰੀ ਖਾਣਾ, ਪੰਜਾਬੀ ਖਾਣਾ, ਹੋਰ ਵੀ ਬਹੁਤ ਕੁਛ ਆ। ਤੇ ਹੈਂਡਮੇਡ ਸਮਾਨ ਬਹੁਤ ਜ਼ਿਆਦਾ ਹੈ ਮੇਲੇ ਦੇ ਵਿੱਚ। ਪੂਰੀ ਰੌਣਕ ਲੱਗੀ ਹੋਈ ਹੈ, ਢੋਲ ਢਮੱਕੇ ਨੇ, ਭੰਗੜੇ ਪੈ ਰਹੇ ਨੇ, ਪਰਫਾਰਮੈਂਸਿਸ ਵੀ ਚੱਲ ਰਹੀਆਂ ਨੇ। ਤੇ ਬਾਕੀ ਜਿਨ੍ਹਾਂ ਨੇ ਮੇਲਾ ਨਹੀਂ ਦੇਖਿਆ, ਉਹ ਜ਼ਰੂਰ ਆ ਕੇ ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਸੋਹਣਾ ਮੇਲਾ ਹੈ, ਦੇਖਣਾ ਚਾਹੀਦਾ ਸਾਨੂੰ।
ਕਹਿੰਦੇ ਬੁੱਧੀਜੀਵ ਕਰਦੇ ਕਿਤਾਬ ਦੀਆਂ ਗੱਲਾਂ, ਸ਼ਰਾਬੀਆਂ 'ਚ ਹੋਣ ਸ਼ਰਾਬ ਦੀਆਂ ਗੱਲਾਂ, ਜੱਟ ਕਰਦੇ ਨੇ ਗੱਲ ਰੇਹਾਂ ਸਪਰੇਹਾਂ ਦੀ, ਆਸ਼ਿਕ ਮਸ਼ੂਕ ਕਰਦੇ ਪਿਆਰ ਦੀਆਂ ਗੱਲਾਂ, ਵੈਲੀਆਂ 'ਚ ਹੁੰਦੀ ਹਥਿਆਰਾਂ ਦੀ ਚਰਚਾ, ਬਾਣੀਏ ਕਰਦੇ ਨੇ ਸਦਾ ਹਿਸਾਬ ਦੀਆਂ ਗੱਲਾਂ। ਪਰ ਜਿੱਥੇ ਮਰਜ਼ੀ ਚਲੇ ਜਾਈਏ ਦੋਸਤੋ, ਸਾਰੇ ਪਾਸੇ ਹੁੰਦੀਆਂ ਨੇ ਪੰਜਾਬ ਦੀਆਂ ਗੱਲਾਂ। ਸੋ ਐਵੇਂ ਤਾਂ ਨਹੀਂ ਪੰਜਾਬ ਦੀਆਂ ਗੱਲਾਂ ਹੁੰਦੀਆਂ ਸਾਰੀ ਦੁਨੀਆ ਦੇ ਵਿੱਚ, ਜੇ ਕੋਈ ਖਾਸੀਅਤ ਹੈ ਤਾਂ ਹੁੰਦੀਆਂ ਨੇ। ਇਹੋ ਜਿਹੇ ਮੇਲੇ ਅਸੀਂ ਸਿਰਫ ਪੰਜਾਬ 'ਚ ਹੀ ਦੇਖ ਸਕਦੇ ਹਾਂ। ਸੋ ਪੂਰਾ ਆਨੰਦ ਮਾਣੋ ਮੇਲੇ ਦਾ, ਤੁਸੀਂ ਵੀ ਮੇਰੀ ਵੀਡੀਓ 'ਚ ਦੇਖੋ। ਤੇ ਉਹ ਪਿੱਛੇ ਦੂਰ ਦੂਰ ਤੱਕ ਤੁਸੀਂ ਜਿੱਥੇ ਦੇਖ ਰਹੇ ਹੋ ਝੂਲੇ ਲੱਗੇ ਨੇ। ਇੱਧਰ ਵੀ ਦਿਖਾ ਦੇ। ਆਹ ਦੇਖੋ ਕਿੰਨੇ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ ਉੱਧਰ। ਪੂਰਾ ਮਜ਼ਾ ਆ ਰਿਹਾ ਇਸ ਟਾਈਮ ਮੇਲੇ ਦੇ ਵਿੱਚ, ਪੂਰਾ ਮਾਹੌਲ ਹੈ ਜਿਹੜਾ ਭਖਿਆ ਹੋਇਆ ਹੈ ਤੇ ਤੁਸੀਂ ਵੀ ਇੰਜੋਏ ਕਰਿਓ ਇਹ ਮੇਲਾ। ਤੇ ਉਧਰ ਦੇਖੋ ਥੱਲੇ, ਇੱਧਰਲੇ ਪਾਸੇ ਸਟੇਜ ਲੱਗੀ ਹੋਈ ਹੈ ਜਿੱਥੇ ਕਿ ਬੱਚੇ ਪਰਫਾਰਮੈਂਸ ਕਰ ਰਹੇ ਨੇ, ਅਲੱਗ-ਅਲੱਗ ਸਕੂਲਾਂ ਤੋਂ ਪਹੁੰਚੇ ਹੋਏ ਨੇ ਤੇ ਮੈਂ ਵੀ ਪਹੁੰਚੀ ਹੋਈ ਹਾਂ ਮੇਲਾ ਦੇਖਣ। ਤੇ ਤੁਸੀਂ ਮੇਰੀ ਵੀਡੀਓ 'ਚ ਦੇਖ ਲਓ, ਮੇਲਾ ਇੰਜੋਏ ਕਰੋ। Thank you so much, video share ਵੀ ਕਰਿਓ। ਬਾਏ। ਮੈਨੂੰ ਦੇਖ ਕੇ ਚੱਕਰ ਆਉਣ ਲੱਗ ਗਏ। ਆ ਜਾਓ। ਚੱਕਰ ਆ। ਹਾਂਜੀ ਦੋਸਤੋ, ਕਿਵੇਂ ਲੱਗਿਆ ਮੇਲਾ? I hope ਤੁਸੀਂ ਇੰਜੋਏ ਕੀਤਾ ਹੋਵੇਗਾ। ਮੈਂ ਤਾਂ ਇੰਜੋਏ ਕੀਤਾ। ਭੁੱਖ ਬਹੁਤ ਲੱਗੀ ਆ ਮੈਨੂੰ, ਕਿਉਂਕਿ ਮੈਨੂੰ ਲੋਕਾਂ ਨੇ ਰੋਟੀ ਨਹੀਂ ਖਾਣ ਦਿੱਤੀ, ਮੈਂ ਕੀ ਕਰਾਂ, ਹੈਨਾ? ਤੇ
ਮਰ ਗਿਆ ਸੀ ਭੁੱਖੇ।
ਹੋਰ
ਪੀ ਕੇ ਕਰਤੀ ਬੋਤਲ ਖਾਲੀ।
ਇੰਜੋਏ ਬਹੁਤ ਕੀਤਾ, ਬਹੁਤ ਮਜ਼ਾ ਆਇਆ। ਆ ਤੁਸੀਂ ਦੇਖੋ ਮੇਰੇ ਪਿੱਛੇ ਸ਼ੀਸ਼ ਮਹਿਲ।
ਇਹ ਸ਼ੀਸ਼ਿਆਂ ਦਾ ਬਣਿਆ ਹੋਇਆ ਮਹਿਲ, ਸ਼ੀਸ਼।
ਵਾਓ। ਕੀ ਬੋਲਾਂ ਹੁਣ ਮੈਂ, ਸਾਰੀਆਂ ਗੱਲਾਂ ਤਾਂ ਮੁੱਕ ਗਈਆਂ, ਮੇਲਾ ਵੀ ਮੁੱਕ ਗਿਆ। ਜਿੱਥੇ ਦੇਖੋ, ਜਿੱਥੇ ਦੇਖੋ, ਸਾਰੇ ਕਦੇ ਕੋਈ ਕਿਧਰੇ ਦੀ ਫੋਟੋ ਖਿਚਾਉਣ ਲੱਗਾ ਹੋਇਆ, ਕੋਈ ਕਿਧਰੇ ਦੀ ਵੀਡੀਓ ਬਣਾ ਰਿਹਾ, ਹੈ ਨਾ? ਸਾਰੇ ਆਪਣਾ ਆਪਣਾ ਲੱਗੇ ਹੋਏ ਨੇ। ਹਾਂਜੀ। Hello guys.